ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਨੂੰ ਇੱਕ ਹਾਈਵੇ ਦੇ ਪੰਪ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਗਾਮ ਦੀ ਜਿਹੜੀ ਇਹ ਘਟਨਾ ਤੋਂ ਬਾਅਦ ਆ ਜਿਹੜਾ ਆ ਕਾਫੀ ਦੇਰ ਤੋਂ ਜਿਹੜਾ ਆ ਸਰਕਾਰ ਜਿਹੜਾ ਆ ਉਹ ਜੰਗ ਲੱਗਣ ਦੇ ਜਿਹੜੇ ਅਸਾਰ ਦੱਸਦੀ ਪਈ ਸੀ। ਵੱਖ-ਵੱਖ ਪਿੰਡਾਂ ਤੋਂ ਵੀ ਪਹਿਲਾਂ ਅਸੀਂ ਤੁਹਾਡੇ ਨਾਲ ਅਪਡੇਟ ਦੇ ਚੁੱਕੇ ਹਾਂ, ਜਿਹਦੇ ਵਿੱਚ ਜਿਹੜਾ ਆ ਜੰਗ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਆ ਰੌਲਾ ਰੱਪਾ ਪਿਆ ਹੋਇਆ ਸੀ ਤੇ ਕਈਆਂ ਥਾਵਾਂ ਤੇ ਕਿਹਾ ਜਾ ਰਿਹਾ ਵੀ ਜੰਗ ਲੱਗਣੀ ਜਾਂ ਨਹੀਂ ਲੱਗਣੀ। ਪਰ ਤੁਹਾਨੂੰ ਦੱਸ ਦਈਏ ਕਿ ਰਾਤੀ ਜਿਹੜੀ ਇਹ ਸਟ੍ਰਾਈਕ ਕੀਤੀ ਗਈ, ਜਿਹਦੇ 'ਚ ਦੱਸਿਆ ਜਾ ਰਿਹਾ ਕਿ 9 ਦੇ ਕਰੀਬ ਜਿਹੜੇ ਆ ਆਤੰਕਵਾਦੀ ਟਿਕਾਣਿਆਂ ਨੂੰ ਜਿਹੜਾ ਆ ਨਿਸ਼ਾਨਾ ਬਣਾਇਆ ਗਿਆ ਤੇ ਆਤੰਕਵਾਦੀ ਟਿਕਾਣੇ ਜਿਹੜੇ ਆ ਉਹ ਜਿਹੜੇ ਆ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਸ ਟਾਈਮ ਜੇ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਪੰਪ ਦੇ ਉੱਤੇ ਪੂਰੀ ਤਰ੍ਹਾਂ ਜਿਹੜੀਆਂ ਨੇ ਲਾਈਨਾਂ ਲੱਗ ਚੁੱਕੀਆਂ ਨੇ, ਕਿਉਂਕਿ ਲੜਾਈ ਲੱਗਣ ਤੋਂ ਬਾਅਦ ਜਿਹੜਾ ਆ ਰਾਸ਼ਨ ਪਾਣੀ ਜਿਹੜਾ ਆ ਉਹ ਇਕੱਠਾ ਕਰਨ ਦੀ ਲੋੜ ਪੈ ਜਾਂਦੀ। ਤੇ ਇਸ ਟਾਈਮ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਸਾਡੇ ਨਾਲ ਹੀ ਇਸ ਟਾਈਮ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਤੇ ਪਹਿਲਾਂ ਖੜ੍ਹ ਗਏ ਸੀ, ਬਾਅਦ 'ਚ ਹੁਣ ਨਿਕਲ ਗਏ ਆ, ਪਰ ਜਿਹੜੀ ਗੱਲਬਾਤ ਲੋਕ ਜਿਹੜਾ ਆ ਕਰਨਾ ਵੀ ਨਹੀਂ ਚਾਹੁੰਦੇ ਤੇ ਕਈ ਲੋਕ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਤੇਲ ਜਿਹੜਾ ਆ ਪਵਾਉਣ ਦੇ ਲਈ ਪਹੁੰਚੇ ਹੋਏ ਆ ਤੇ ਗੱਲਬਾਤ ਜਿਹੜੀ ਹੈ ਕਰਨ ਦੀ ਜਿਹੜੀ ਹੈ ਕੋਸ਼ਿਸ਼ ਆ ਜਿਹੜੀ ਉਹ ਕਰ ਲੈਂਦੇ ਆ ਵੀ ਕੀ ਮਾਹੌਲ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਕਿੱਥੋਂ ਆਏ ਹੋ?
ਉਹ ਭਾਜੀ ਉਧਰੋਂ ਪੁੱਛੋ ਜੇ ਮੈਂ।
ਹਾਂਜੀ,
ਉਧਰੋਂ ਪੁੱਛੋ ਜਾ ਕੇ ਭਾ ਮੈਂ।
ਆਮ ਜੀ ਗੱਲ ਹੈ ਭਾਜੀ, ਇਹ ਕਿਹੜੀ ਗੱਲ ਆ? ਭਾਈ ਕਹਿੰਦੇ ਵੀ ਉਧਰੋਂ ਪੁੱਛੋ ਜਾ ਕੇ। ਸਤਿ ਸ਼੍ਰੀ ਅਕਾਲ ਭਾਜੀ। ਲੈਣਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੇਲ ਕਿਸ ਤਰ੍ਹਾਂ ਕੀ ਲੱਗਦਾ ਪਿਆ ਮਾਹੌਲ ਤੇਲ ਦੇ ਉੱਤੇ?
ਨਹੀਂ, ਅਜੇ ਤਾਂ ਚਲੋ ਬੜਾ ਵਧੀਆ ਸਰਵਿਸ ਚੱਲ ਰਹੀ ਆ, ਵਧੀਆ ਪਾ ਰਹੇ ਆ ਤੇਲ ਤੇ ਐਮਰਜੈਂਸੀ ਲੱਗ ਰਿਹਾ ਵਾ, ਜਿੱਦਾਂ ਗੱਡੀਆਂ ਦਾ ਇਕੱਠ ਹੋਇਆ ਵੀ ਐਮਰਜੈਂਸੀ ਹੋ ਰਹੀ ਆ।
ਬੜੇ ਦਿਨਾਂ ਦਾ ਜਿਹੜਾ ਸਰਕਾਰ ਕਹਿ ਰਹੀ ਵੀ ਲੜਾਈ ਲੱਗਣੀ, ਲੜਾਈ ਲੱਗਣੀ, ਰਾਤੀ ਇਹ ਸਟ੍ਰਾਈਕ ਦਿੱਤੀ ਗਈ ਹੈ ਤੇ ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਲੜਾਈ ਤਾਂ ਨਹੀਂ ਲੱਗਣੀ ਚਾਹੀਦੀ। ਲੜਾਈ ਤੇ ਚਲੋ ਦੋ ਘਰਾਂ ਦੀ ਵੀ ਹੋਵੇ ਤੇ ਉਹ ਵੀ ਮਾੜੀ ਹੁੰਦੀ ਆ, ਇਹ ਤਾਂ ਫਿਰ ਦੋ ਦੇਸ਼ਾਂ ਦੀ ਆ। ਦੋ ਦੇਸ਼ਾਂ ਦੀ ਲੜਾਈ ਦੇ ਵਿੱਚ ਨੁਕਸਾਨ ਚਲੋ ਆਮ ਦੋਵਾਂ ਧਿਰਾਂ ਦਾ ਵੀ ਜ਼ਿਆਦਾ ਨੁਕਸਾਨ ਹੋ ਸਕਦਾ ਆ, ਨਹੀਂ ਲੱਗਣੀ ਚਾਹੀਦੀ। ਤੇ ਇਹਦੇ ਵਿੱਚ ਰਹਿ ਕੇ ਜੋ ਵੀ ਸਮਝੌਤੇ ਹੋਣ, ਜੋ ਸੁਝਾਅ ਚੰਗੇ ਦੇ ਕੇ ਇੱਕ ਦੂਸਰੇ ਨੂੰ ਉਹਦੇ ਨਾਲ ਰੋਕਿਆ ਜਾ ਸਕਦਾ।
ਲੜਾਈ ਦੇ ਨਾਲ ਜਦੋਂ ਇੱਦਾਂ ਦਾ ਵੀ ਮਾਹੌਲ ਬਣ ਜਾਂਦਾ, ਉਹਦੇ 'ਚ ਵੀ ਜਿਹੜਾ ਨੁਕਸਾਨ ਲੋਕਾਂ ਨੂੰ, ਜਿਹੜਾ ਟਾਈਮ ਵੇਸਟਿੰਗ ਜਾਂ ਹੋਰ ਕਈ ਤਰ੍ਹਾਂ ਦੇ ਨੁਕਸਾਨ।
ਨਹੀਂ, ਪਬਲਿਕ ਨੂੰ ਪਰੇਸ਼ਾਨੀ ਹੋ ਸਕਦੀ ਹੈ, ਕਈ ਤਰ੍ਹਾਂ ਦੇ ਆਵਾਜਾਈ ਦੇ ਵਿੱਚ ਫਰਕ ਪੈ ਸਕਦਾ, ਲੋਕਾਂ ਦਾ ਰੁਜ਼ਗਾਰ ਵੀ ਬੰਦ ਹੋ ਸਕਦਾ ਆ, ਠੀਕ ਹੈ ਨਾ। ਉਹਦੇ ਵਿੱਚ ਹਰ ਇੱਕ ਚੀਜ਼ ਪ੍ਰਭਾਵਿਤ ਹੋਣੀ ਆ ਤੇ ਲੋਕਾਂ ਦਾ ਰਹਿਣ ਸਹਿਣ ਉਹਦੇ ਉੱਤੇ ਅਸਰ ਪੈ ਸਕਦਾ ਹੈ ਲੋਕਾਂ ਦੇ।
ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਅਲਰਟ ਕੀਤਾ ਹੋਇਆ ਸੀ ਤੇ ਉਹਦੇ 'ਚ ਕਿਸਾਨਾਂ ਨੂੰ ਵੀ ਕਾਫੀ ਦਿੱਕਤਾਂ ਖਾਸ ਕਰਕੇ ਜਿਹੜੀਆਂ ਕੰਢੀ ਏਰੀਏ ਦੇ ਵਿੱਚ ਆਈਆਂ, ਉਸੇ ਤਰ੍ਹਾਂ ਦੀ ਦਿੱਕਤ ਹੁਣ ਜੇ ਪੰਪ ਦਾ ਮਾਹੌਲ ਵੇਖ ਕੇ ਲੱਗਣ ਡਈ ਆ ਵੀ ਇੱਥੇ ਵੀ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ।
ਹਾਂਜੀ, ਆਹ ਜਿੱਦਾਂ ਦਾ ਮਾਹੌਲ ਆ ਵੇਖੋ ਤੁਹਾਡੇ ਸਾਹਮਣੇ ਆ, ਸਾਰੀਆਂ ਗੱਡੀਆਂ ਗੁੱਡੀਆਂ ਤੇਲ ਪਾਉਣ ਆ ਰਹੀਆਂ। ਇਹਦੇ ਵਿੱਚ ਪਬਲਿਕ ਦੇ ਕਈ ਤਰ੍ਹਾਂ ਦੇ ਕੰਮ ਆ, ਕਈਆਂ ਨੇ ਏਅਰਪੋਰਟ 'ਤੇ ਜਾਣਾ, ਕਈਆਂ ਆਫਿਸ ਜਾਣਾ, ਕਈ ਤਰ੍ਹਾਂ ਦੇ ਕੰਮ ਆ ਲੋਕਾਂ ਦੇ। ਲੋਕ ਚਾਹੁੰਦੇ ਆ ਵੀ ਉਹ ਕੰਮ ਸਾਡੇ ਰੂਟੀਨ ਨਾਲ ਚੱਲਦੇ ਰਹਿਣ, ਨਾ ਰੁਕਣ।
ਏਅਰਪੋਰਟ ਦਾ ਵੀ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਏਅਰਪੋਰਟ 'ਤੇ ਵੀ ਜਿਹੜੀ ਆ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਿੱਥੇ ਕਿ ਬਹੁਤ ਜ਼ਿਆਦਾ ਜਿਹੜੀ ਉਹ ਵੀ ਦਿੱਕਤਾਂ ਦਾ ਸਾਹਮਣਾ ਕਰਨਾ।
ਇੱਦਾਂ ਦੇ ਹੋ ਰਹੇ ਆ ਜੀ ਫਲਾਈਟਾਂ, ਜਿੱਦਾਂ ਹੁਣ ਕਈ ਫਲਾਈਟਾਂ ਪਾਕਿਸਤਾਨ ਦੇ ਉੱਤੋਂ ਹੋ ਕੇ ਆਉਂਦੀਆਂ ਸੀ, ਉਹ ਬੰਦ ਆ। ਪਾਕਿਸਤਾਨ ਦੀਆਂ ਫਲਾਈਟਾਂ ਇੰਡੀਆ 'ਚ ਹੋ ਕੇ ਜਾਂਦੀਆਂ ਸੀ, ਉਹ ਵੀ ਰੱਦ ਹੋਈਆਂ ਆ।
ਬੰਦ ਹੋਈਆਂ ਆ, ਇਹਦੇ ਨਾਲ ਪ੍ਰਭਾਵਿਤ ਹੋ ਸਕਦਾ ਸਾਰਾ ਕੁਝ। ਸਕੂਲਾਂ ਦੇ ਵਿੱਚ ਜਿੱਦਾਂ ਕਾਲਜਾਂ ਦੇ ਵਿੱਚ ਆ ਗਈਆਂ, ਉਹਨਾਂ ਨੋਟੀਫਿਕੇਸ਼ਨ ਆ ਗਈ ਆ, ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਆ। ਇਸ ਕਰਕੇ ਹੈ ਇਹ ਚੀਜ਼ ਜਦੋਂ ਅਸਰ ਪੈਂਦਾ ਹੈ, ਪ੍ਰਭਾਵਿਤ ਤਾਂ ਹੁੰਦੀ ਆ।
ਕਹਿਣ ਤੋਂ ਭਾਵ ਵੀ ਲੜਾਈ ਕਿਸੇ ਮੁੱਦੇ ਦਾ ਹੱਲ ਨਹੀਂ।
ਹੱਲ ਨਹੀਂ ਹੈਗਾ ਜੀ, ਲੜਾਈ ਕਿਸੇ ਮੁੱਦੇ ਦਾ ਹੱਲ ਨਹੀਂ ਆ। ਸਮਝੌਤਾ ਹੋ ਸਕੇ, ਸਮਝੌਤਾ ਕਰਕੇ ਹੀ ਇਹ ਹੱਲ ਕਰਨਾ ਚਾਹੀਦਾ।
ਮੈਂ ਕਿ ਜਿਹੜੀ ਇਹ ਗੱਲ ਕਰ ਰਹੇ।
ਬਿਲਕੁਲ ਬਿਲਕੁਲ ਬਿਲਕੁਲ।
ਤਸਵੀਰਾਂ ਦੇ ਵਿੱਚ ਜਿਹੜੀ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸਾਰੇ ਸੱਜਣ ਜਿਹੜੇ ਨਾਲ ਜੁੜੇ ਹੋਏ। ਬਾਬਾ ਜੀ, ਕੀ ਹਾਲ ਜੀ?
<laughs> ਠੀਕ ਆ।
ਕੀ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਵਾ, ਜੋ ਸਾਡਾ ਬਦਲਾ ਹੀ ਅਸੀਂ ਲੈ ਲਿਆ ਵਾ।
ਅੱਛਾ ਜੀ।
ਠੀਕ ਨੀ? ਅੱਤਵਾਦੀਆਂ ਨੇ ਸਾਡੇ ਹਿੰਦੂ ਮਾਰੇ ਆ, ਹਿੰਦੂ ਭਰਾ ਮਾਰੇ ਆ।
ਹਾਂਜੀ ਹਾਂਜੀ।
ਕਿਉਂ ਅਸੀਂ ਇੱਕ ਵਾਂ, ਸਾਰੇ ਇੱਕੋ ਹੀ ਆ ਨਾ। ਤੇ ਸਾਡਾ ਰਾਤ ਦਾ ਸਾਡੇ ਪ੍ਰਧਾਨ ਮੰਤਰੀ ਨੇ ਵਧੀਆ ਕੀਤਾ, ਤੇ ਜੋ ਉਹਨਾਂ ਦੇ ਅੱਤਵਾਦੀ ਆ ਜਿਹਨਾਂ ਸਾਡੇ ਮਤਲਬ ਭਰਾ ਮਾਰੇ ਆ, ਤੇ ਉਹਨਾਂ ਦਾ ਸਾਡਾ ਬਦਲਾ ਜਿਹੜਾ ਪੂਰਾ ਹੋ ਗਿਆ। ਅਸੀਂ ਕਹਿੰਦੇ ਆ ਵੀ ਚਲੋ ਹੁਣ ਜੰਗ ਨਾ ਲੱਗੇ, ਠੀਕ ਨੀ? ਜੰਗ ਲੱਗਣੀ ਵੀ ਨਹੀਂ ਚਾਹੀਦੀ, ਜੰਗ ਬਹੁਤ ਮਾੜੀ ਆ। ਤੇ ਇਸੇ ਕਰਕੇ ਚਲੋ ਠੀਕ ਆ, ਵਧੀਆ ਵਾ, ਓਕੇ ਆ ਜੀ।
ਸਾਡੇ ਨਾਲ ਇਸ ਟਾਈਮ ਬਹੁਤ ਸਾਰੀ ਸੰਗਤ ਜਿਹੜੀ ਜੁੜੀ ਹੋਈ ਹੈ। ਪੈਟਰੋਲ ਪੰਪ ਦੇ ਉੱਤੇ ਜਿਹੜੀਆਂ ਨੇ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਲੋਕਾਂ ਦੇ ਨਾਲ ਗੱਲਬਾਤ ਕਰਦੇ ਪਏ ਆ। ਗੱਲਬਾਤ ਜਿਹੜੀ ਹਰ ਤਰ੍ਹਾਂ ਦਾ ਵਿਚਾਰ ਜਿਹੜਾ ਤੁਹਾਡੇ ਰੂਬਰੂ ਕਰਦੇ। ਭਾਈ ਜੀ ਸਾਡੇ ਨਾਲ। ਭਾਈ, ਕੀ ਨਾਂ?
ਰਜਿੰਦਰ ਸਿੰਘ।
ਭਾਜੀ, ਕਿੱਥੋਂ ਜੀ?
ਬੱਬਰੀ ਤੋਂ ਹੀ ਆ।
ਭਾਜੀ, ਕਿਸ ਤਰ੍ਹਾਂ ਦਾ ਲੱਗਦਾ ਪਿਆ ਮਾਹੌਲ ਵੀ ਲੋਕ ਪਰੇਸ਼ਾਨ ਹੋ ਰਹੇ ਆ, ਲੜਾਈ ਅਜੇ ਪੂਰੀ ਤਰ੍ਹਾਂ ਜਿਹੜੀ ਲੱਗੀ ਵੀ ਨਹੀਂ, ਪਰ ਲੜਾਈ ਦਾ ਕੀ ਲੱਗਦਾ ਤੁਹਾਨੂੰ?
ਐਵੇਂ ਹਊਆ ਬਣਾਤਾ ਵਾ ਸਾਡੇ ਲੋਕ ਤੇ ਅੱਗੇ ਕੀ ਕਹਿੰਦੇ ਆ, ਲਕੀਰ ਦੇ ਫਕੀਰ ਆ, ਇੱਕ ਜਣਾ ਕਰੇ ਜਿਹੜਾ ਕੰਮ ਉਹੋ ਹੀ ਕਰੀ ਜਾਣਾ ਸਾਰਿਆਂ ਵੇਖੋ ਵੇਖੀ। ਅਸੀਂ ਤੇ ਨਾਰਮਲ ਤੇਲ ਪਾਉਣਾ, ਇਹ ਤੇ ਲਾਈਨਾਂ ਲੱਗੀਆਂ ਐਵੇਂ ਹੀ।
ਉਹੀ ਮੈਂ ਕਹਿੰਦਾ ਵੀ ਇੱਕ ਦੋ ਜਿਹੜਾ ਆਇਆ, ਹੋ ਸਕਦਾ ਵੀ ਭਾਵੇਂ ਕਿਸੇ ਨੇ ਕਿਸਾਨੀ ਵਾਸਤੇ ਲੈਣਾ ਹੋਵੇ ਤੇ ਪਰ
ਅਫਵਾਹ ਫੈਲਾਤੀ ਹੈ ਲੋਕਾਂ ਨੇ।
ਕਿਹਾ ਜਾ ਰਿਹਾ ਕਿ ਅਫਵਾਹਾਂ ਜਿਹੜੀਆਂ ਨੇ, ਅਫਵਾਹਾਂ ਵੀ ਜਿਹੜੀਆਂ ਨੇ ਉਹਨਾਂ ਤੋਂ ਵੀ ਬਚਣਾ ਚਾਹੀਦਾ। ਪਰ ਭਾਵੇਂ ਅਫਵਾਹ ਆ, ਭਾਵੇਂ ਕੁਝ ਵੀ ਆ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਮਾਹੌਲ ਜਿਹੜਾ ਆ ਉਹ ਗਰਮਾਇਆ ਹੋਇਆ ਆ ਪੰਪ ਦੇ ਉੱਤੇ। ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ?
ਸਰ, ਕਿੱਥੋਂ ਆਏ ਜੀ?
ਮੈਂ ਵੀਰ ਜੀ ਬਟਾਲੇ ਤੋਂ ਆਇਆ।
ਬਟਾਲੇ ਤੋਂ। ਹੁਣ ਬਟਾਲੇ ਜਾਣਾ ਕਿ ਜਾਂ
ਨਹੀਂ, ਮੈਂ ਗੁਰਦਾਸਪੁਰ ਹੋ ਗਿਆ, ਬਟਾਲੇ ਜਾਣਾ।
ਅੱਛਾ, ਕਿਸ ਤਰ੍ਹਾਂ ਦਾ ਲੱਗਦਾ ਪਿਆ ਮਾਹੌਲ ਵੀ ਜੰਗ ਲੱਗ ਗਈ, ਰਾਤੀ ਇਹ ਸਟ੍ਰਾਈਕ ਹੋ ਗਈ, ਤੇ ਹੁਣ ਕੀ ਲੱਗਦਾ ਪਿਆ ਆ?
ਕੀ ਲੱਗਦਾ ਪਿਆ ਇਹਨਾਂ ਨੂੰ ਪਤਾ ਜੋ ਕਰਨ ਦੇ ਨੇ, ਕਿਸੇ ਨੂੰ ਕੀ ਪਤਾ, ਪਬਲਿਕ ਨੂੰ ਪਬਲਿਕ ਤੰਗ ਹੀ ਹੋਣਾ।
ਉਮਰ ਕਿੰਨੀ ਜੀ ਤੁਹਾਡੀ?
ਮੇਰੀ 55 ਸਾਲ ਆ।
55 ਸਾਲ। 71 ਵਾਲੀ ਲੜਾਈ ਦਾ ਕੁਝ ਯਾਦ ਹੋਵੇ?
ਨਹੀਂ, 71 ਦਾ ਲੜਾਈ ਨਾ, 71 ਨਾਲੋਂ ਇਹ ਮਾੜੀ ਹੋਏਗੀ।
ਇਹ ਮਾੜੀ ਹੋਏਗੀ।
ਕਿਉਂਕਿ ਉਦੋਂ ਹੀ ਗੱਲਾਂ ਹੋਰ, ਹੁਣ ਤੇ ਸਿੱਧੀਆਂ ਦੂਜੀਆਂ ਨੇ।
ਰੌਲੇ ਦੀਆਂ ਗੱਲਾਂ ਜ਼ਿਆਦਾ ਨੇ।
ਰੌਲੇ ਦੀ ਜ਼ਿਆਦਾ ਨੇ, ਝੂਠ ਜ਼ਿਆਦਾ।
ਹਾਂ,
ਠੀਕ ਹੈ ਨਾ? ਹੁਣ ਹੋਣਾ ਕੁਛ ਹੈ, ਦੱਸਣਾ ਕੁਛ ਆ। ਆਹ ਮੀਡੀਆ ਜਿਹੜੀ ਜਿੰਨੀ ਹੈਗੀ ਆ, ਹੁਣ ਉੱਥੇ ਕਿਸਾਨਾਂ ਨੇ ਧਰਨਾ ਲਾਇਆ ਸੀ।
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਗੋਦੀ ਮੀਡੀਆ ਆਖਣ ਉਹਨਾਂ ਰੇਲਾਂ ਡੱਕਦੀਆਂ, ਉੱਥੇ ਕੋਈ ਰੇਲ ਡੱਕੀ ਨਹੀਂ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਝੂਠ ਜ਼ਿਆਦਾ। ਲੜਾਈ ਤੇ ਹੈਗੀ ਆ, ਲੜਾਈ ਹੈ ਵੀ ਆ, ਪਰ ਜੋ ਹੈਗਾ ਹੁਣ ਰਾਤੀ ਆਖਣ ਦੇ ਵੀ ਪਠਾਨਕੋਟ ਵੀ ਕੋਈ ਹੋਇਆ ਤੇ ਤਿੱਬੜੀ ਵੀ ਹੋਇਆ, ਹੈ ਗੱਲ ਸੱਚ।
ਕਹਿ ਰਹੇ ਤਿੰਨ ਮਾਰ ਤੇ ਉਤਰਾ ਨੌ ਟਿਕਾਣੇ ਡਾ ਤੇ, ਕੋਈ ਸਮਝ ਨਹੀਂ ਆ ਰਹੀ।
ਤੇ ਹੈ ਕੋਈ ਪਤਾ ਲੱਗਾ ਕਿ ਝੂਠ ਹੀ ਆ?
ਇਹਦੇ ਤੇ ਉਹੀ ਤੇ ਇਹੀ ਵਿਚਾਰ ਪਬਲਿਕ ਦਾ ਲੈ ਰਹੇ ਨੇ ਵੀ ਕੀ ਲੱਗਦਾ ਕਿ ਵੀ
ਪਬਲਿਕ ਔਖੀ ਪਬਲਿਕ ਹੀ ਆ। ਕਿਸੇ ਦਾ ਮੀਡੀਆ ਕੁਛ ਵੀ ਭਾਵੇਂ ਬੋਲ ਲਈਏ ਅਸੀਂ, ਪਰ ਕੁਛ ਵੀ ਨਹੀਂ ਜਾਣਾ ਕਿਸੇ ਦਾ।
ਕਿ ਜਾਣਾ।
ਨੁਕਸਾਨ ਪਬਲਿਕ ਦਾ ਵੀ ਲੈਣਾ ਵੀ ਜਿਹੜੀਆਂ ਨੇ।
ਹੁਣ ਵੇਖੋ, ਲੋਕਾਂ ਦੇ ਕਾਰੋਬਾਰ ਬੰਦ, ਇੰਨੀ ਕਿ ਨਾਲ ਹੀ ਸਕੂਲ ਬੰਦ ਹੋ ਗਏ, ਠੀਕ ਹੈ। ਹੁਣ ਪਤਾ ਨਹੀਂ ਉੱਥੇ ਹੋਇਆ ਕੁਛ ਕਿ ਨਹੀਂ ਹੋਇਆ, ਹੁਣ ਖਬਰਾਂ ਹੀ ਨੇ।
ਬਿਲਕੁਲ ਬਿਲਕੁਲ
ਹੁਣ ਜੋ ਤੁਸੀਂ ਪੁੱਛ ਲਿਆ ਮੈਨੂੰ, ਮੈਂ ਕੋਈ ਝੂਠ ਦੱਸਦਾ ਸੱਚ ਦੱਸਦਾ, ਉਹੀ ਬਾਹਰ ਆਉਣਾ, ਠੀਕ ਹੈ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਹੈ ਵੀ ਜੋ ਵੀ ਗੱਲਬਾਤ ਹੈ ਮੀਡੀਆ 'ਚ ਆ ਗਈ ਉਹ ਠੀਕ ਹੈ, ਸੱਚ ਹੈ ਜੀ।
ਹੋਰ ਉਹ ਠੀਕ ਹੈ ਜੋ ਮੀਡੀਆ ਨੇ ਕਹਿ ਦਿੱਤਾ ਹੈ ਨਾ, ਇਹ ਚੀਜ਼ਾਂ ਹੁੰਦੀਆਂ ਨੇ, ਕਿਸੇ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ।
ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਲਗਾਤਾਰ ਲੋਕਾਂ ਦੇ ਨਾਲ ਜੁੜੇ ਹੋਏ ਆ, ਹਰ ਤਰ੍ਹਾਂ ਦਾ ਵਿਚਾਰ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਜਿਵੇਂ ਕਿ ਭਾਈ ਸਾਹਿਬ ਨੇ ਕਿਹਾ ਵੀ ਰੌਲਾ ਜਿਹੜਾ ਆ, ਲੜਾਈ ਜ਼ਿਆਦਾਤਰ ਜਿਹੜੀ ਉਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਜਿਹੜੀ ਗਰਾਊਂਡ ਦੇ ਉੱਤੇ ਲੜਾਈ ਹੈ ਉਹਦੇ ਬਾਰੇ ਜ਼ਿਆਦਾ ਅਸੀਂ ਨਹੀਂ ਕਹਿ ਸਕਦੇ। ਫਿਲਹਾਲ ਦੀਆਂ ਜਿਹੜੀਆਂ ਖਬਰਾਂ ਚੱਲਦੀਆਂ ਪਈਆਂ ਨੇ ਨੈਸ਼ਨਲ ਟੀਵੀ ਦੇ ਉੱਤੇ ਜਿਹੜੀਆਂ ਚੱਲਦੀਆਂ ਪਈਆਂ ਨੇ, ਉਹ ਇਹੀ ਚੱਲਦੀਆਂ ਪਈਆਂ ਨੇ ਕਿ 9 ਟਿਕਾਣਿਆਂ ਦੇ ਉੱਤੇ ਜਿਹੜਾ ਏਅਰ ਸਟ੍ਰਾਈਕ ਕੀਤੀ ਗਈ ਹੈ, ਜਿਹਦੇ 'ਚ 9 ਟਿਕਾਣੇ ਜਿਹੜੇ ਆ ਤਬਾਹ ਕੀਤੇ ਗਏ ਨੇ ਪਾਕਿਸਤਾਨ ਦੇ ਵਿੱਚ, ਤੇ ਪਾਕਿਸਤਾਨ ਨੇ ਇਸ ਨੂੰ ਮੰਨ ਵੀ ਲਿਆ ਕਿ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਆਤੰਕਵਾਦੀ ਟਿਕਾਣੇ ਸੀ। ਤੇ ਉਹੀ ਜਿਹੜਾ ਆ ਮਾਹੌਲ ਅਜੇ ਤੱਕ ਵੀ ਜਿਹੜਾ ਇਦਾਂ ਦਾ ਹੀ ਮਾਹੌਲ ਜਿਹੜਾ ਆ ਬਣਿਆ ਹੋਇਆ ਆ। ਉਸੇ ਚੀਜ਼ ਨੂੰ ਲੈ ਕੇ ਜਿਹੜਾ ਆ ਲੋਕ ਤੁਸੀਂ ਦੇਖਦੇ ਪਏ, ਮੈਂ ਇੱਧਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬਹੁਤ ਸਾਰੇ ਜਿਹੜੇ ਆ ਮਤਲਬ ਆਪਣਾ ਜਿਹੜਾ ਦਾਣਾ ਪਾਣੀ ਜਾਂ ਤੇਲ ਪਾਣੀ ਜਾਂ ਕਿਸੇ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਆ ਉਹ ਇਕੱਠੀਆਂ ਕਰਨ ਦੇ ਵਿੱਚ ਲੱਗ ਗਏ ਆ। ਤੇ ਸਾਡੇ ਨਾਲ ਭਾਈ ਸਾਹਿਬ ਕੁਝ ਕਹਿਣ ਦੀ ਕੋਸ਼ਿਸ਼ ਕਰਦੇ ਪਏ ਆ। ਭਾਈ ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ ਜੀ।
ਗੁਰਦਾਸਪੁਰ ਤੋਂ। ਭਾਈ ਕਿਸ ਤਰ੍ਹਾਂ ਦਾ ਲੱਗਦਾ ਪਿਆ ਮਾਹੌਲ?
ਮਾਹੌਲ ਤੇ ਜੀ ਬਹੁਤ ਜ਼ਿਆਦਾ, ਮਤਲਬ ਕਿ ਡਰ ਦਾ ਮਾਹੌਲ ਬਣਿਆ ਹੋਇਆ ਵਾ। ਆਪਣਾ ਰਾਸ਼ਨ ਪਾਣੀ ਆਪਾਂ ਸੋਚਦੇ ਪਏ ਕਿ ਹੁਣ ਘਰਾਂ 'ਚ ਪਾ ਲਈਏ, ਆਪਣਾ ਪੈਟਰੋਲ ਵਗੈਰਾ ਟੈਂਕੀਆਂ ਭਰਵਾ ਲਈਏ ਕਿ ਕੱਲ੍ਹ ਨੂੰ ਪਤਾ ਨਹੀਂ ਕੀ ਬਣ ਜਾਣਾ ਵਾ।
ਪਰ ਕਿਤੇ ਨਾ ਕਿਤੇ ਪਬਲਿਕ ਪਰੇਸ਼ਾਨ ਹੋ ਰਹੀ ਲੱਗਦਾ।
ਪਬਲਿਕ ਪਰੇਸ਼ਾਨ ਹੋ ਰਹੀ ਆ, ਪਬਲਿਕ ਦੇ ਵਿੱਚ ਡਰ ਦਾ ਮਾਹੌਲ ਆ। ਪਤਾ ਨਹੀਂ ਪਾਕਿਸਤਾਨ ਨੇ ਹੁਣ ਕੀ ਕਰ ਦੇਣਾ ਵਾ, ਕਿਹੜਾ ਉਹਨਾਂ ਨੇ ਹਥਿਆਰ ਚਲਾ ਦੇਣਾ ਵਾ। ਜਿੱਦਾਂ ਰਾਤ ਨੂੰ 1:45 ਵਜੇ ਹਮਲਾ ਹੋਇਆ ਵਾ ਅਤੇ ਆਮ ਪਬਲਿਕ ਦੇ ਵਿੱਚ, ਖਾਸ ਕਰਕੇ ਬਾਰਡਰ ਦੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਜੀ ਦਹਿਸ਼ਤ ਦਾ ਮਾਹੌਲ ਹੈ ਜੀ।
ਬਹੁਤ ਵਧੀਆ ਜੀ। ਸਾਡੇ ਨਾਲ ਭਾਈ ਸਾਹਿਬ ਸੀ ਗੁਰਦਾਸਪੁਰ ਤੋਂ, ਲੰਘਦੇ ਲੰਘਦੇ ਤੇਲ ਪਵਾ ਰਹੇ ਆ। ਬਹੁਤ ਸਾਰੇ ਲੋਕ ਸਾਡੇ ਨਾਲ ਹੋਰ ਵੀ ਜੁੜੇ ਹੋਏ ਨੇ, ਗੱਲਬਾਤ ਜਿਹੜੀ ਇਹ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਜਿਹੜੇ ਇੱਥੇ ਗੱਡੀਆਂ ਕਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਲੰਘਦੇ ਪਏ ਨੇ। ਅਸੀਂ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਬਹੁਤ ਸਾਰੇ ਲੋਕ ਜਿਹੜੇ ਆ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਤੇ ਗੱਲਬਾਤ ਜਿਹੜੀ ਹੈ। ਭਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਭਾਈ ਤੁਹਾਡਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਮਲਕੀਤ ਸਿੰਘ ਹੈ ਜੀ।
ਸਰ ਕੀ ਕਹਿਣਾ ਚਾਹੋਗੇ, ਕੀ ਲੱਗਦਾ ਮਾਹੌਲ ਸਾਰਾ ਜਿਹੜਾ ਚੱਲਦਾ ਪਿਆ ਅੱਜ ਕੱਲ੍ਹ?
ਸਰ, ਇਹ ਬੜਾ ਵਧੀਆ ਕੀਤਾ ਇੰਡੀਆ ਨੇ, ਜੋ ਸਾਡੇ ਹਿੰਦੂ ਵੀਰ ਮਾਰੇ ਸੀਗੇ ਇੱਥੇ ਆਰਮੀ ਦੇ, ਇਹਨਾਂ ਨੇ ਹੁਣ ਉਹਨਾਂ ਬਦਲਾ ਲਿਆ ਵਾ, ਠੀਕ ਹੈ।
ਹਾਂਜੀ,
ਵੈਸੇ ਦਹਿਸ਼ਤ ਦਾ ਮਾਹੌਲ ਬਣ ਗਿਆ ਵਾ ਪੂਰਾ ਪੰਜਾਬ ਵਿੱਚ, ਠੀਕ ਹੈ। ਸਕੂਲ ਬੰਦ ਹੋ ਗਏ ਆ, ਕਾਲਜ ਬੰਦ ਹੋ ਗਏ ਨੇ, ਲੋਕਾਂ ਦੀ ਲਾਈਨਾਂ ਲੱਗੀਆਂ ਪੈਟਰੋਲ ਪਾਉਣ ਵਾਸਤੇ। ਪਰ ਜਿਹੜਾ ਫੈਸਲਾ ਮੋਦੀ ਸਾਹਿਬ ਨੇ ਲਿਆ, ਬਹੁਤ ਵਧੀਆ ਲਿਆ।
ਪਰ ਕਿਤੇ ਨਾ ਕਿਤੇ ਪਬਲਿਕ ਪਰੇਸ਼ਾਨ ਵੀ ਹੋ ਰਹੀ ਹੈ।
ਸਰ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਕਿੰਨਾ ਚਿਰ ਹੋਏਗੀ ਪਰੇਸ਼ਾਨ, ਕਿੰਨਾ ਕੁ ਚੁੱਪ ਬੈਠੇਗੀ ਇੰਡੀਆ? ਸਾਡੇ ਦੇਸ਼ ਦੇ ਨਾਗਰਿਕ ਮਾਰੇ ਜਾ ਰਹੇ ਨੇ, ਪਰੇਸ਼ਾਨੀ ਥੋੜ੍ਹੀ ਝੱਲ ਸਕਦੇ, ਇਹ ਨਹੀਂ ਝੱਲ ਸਕਦੇ ਨਾ। ਹੁਣ ਝੱਲਾਂਗੇ ਅਸੀਂ ਪਰੇਸ਼ਾਨੀ, ਫਿਰ ਅਸੀਂ ਨਾਲ ਦੇਸ਼ ਦੇ, ਵੀ ਦੇਸ਼ ਦੇ ਨਾਲ ਅਸੀਂ, ਜਿੱਥੇ ਸਾਡੀ ਲੋੜ ਪਏਗੀ ਅਸੀਂ ਨਾਲ ਹੋ ਕੇ ਲੜਾਂਗੇ ਇੰਡੀਆ ਆਰਮੀ ਦੇ।
ਬਹੁਤ ਵਧੀਆ ਜੀ। ਬਹੁਤ ਸਾਰਾ ਜਿਹੜਾ ਆ ਯੰਗ ਪੀੜ੍ਹੀ ਦੇ ਵਿੱਚ, ਬਹੁਤ ਸਾਰਾ ਹਿੰਦੁਸਤਾਨੀਆਂ ਦੇ ਵਿੱਚ ਜਿਹੜਾ ਆ ਖੂਨ ਜਿਹੜਾ ਲਗਾਤਾਰ ਉਬਾਲੇ ਮਾਰਦਾ ਜਿਹੜਾ ਆ ਨਜ਼ਰ ਆ ਰਿਹਾ, ਜਿਹਦੇ 'ਚ ਬਹੁਤ ਸਾਰੇ ਲੋਕਾਂ ਦੇ ਇਹ ਵੀ ਵਿਚਾਰ ਨੇ ਕਿ ਬਹੁਤ ਵਧੀਆ ਕਰ ਰਹੀ ਹੈ ਸਰਕਾਰ, ਜਿਹੜੇ ਸਾਡਾ ਹਿੰਦੂ ਭਰਾ ਜਿਹੜੇ ਆ ਪਹਿਲਗਾਮ ਦੇ ਵਿੱਚ ਜਿਹੜਾ ਆ ਆਤੰਕਵਾਦੀ ਹਮਲੇ ਦੇ ਵਿੱਚ ਜਿਹੜੇ ਆ ਮਾਰ ਦਿੱਤੇ ਗਏ ਸੀ, ਉਹਦੇ ਉੱਤੇ ਜਿਹੜਾ ਆ ਗੱਲਬਾਤ ਅਸੀਂ ਲਗਾਤਾਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਸਾਡੇ ਨਾਲ ਇਸ ਟਾਈਮ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਭਾਈ, ਸਾਡੇ ਭਾਈ, ਕੀ ਹਾਲ ਜੀ?
ਠੀਕ ਆ ਜੀ, ਵਧੀਆ, ਤੁਸੀਂ ਸੁਣਾਓ ਜੀ?
ਭਾਜੀ, ਕਿਸਾਨ
ਹਾਂ, 3000 ਦਾ।
ਕੀ ਲੱਗਦਾ ਪਿਆ ਆ ਮਾਹੌਲ ਕਿਸਾਨੀ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਵੀ?
ਨਹੀਂ, ਮਾਹੌਲ ਬਹੁਤ ਵਧੀਆ ਵਾ, ਕੋਈ ਗੱਲ ਨਹੀਂ ਗੀ। ਅਸੀਂ ਆਪਣਾ ਰੂਟੀਨ 'ਚ ਕੰਮ ਕਰਨ ਡਏ ਆ, ਡੀਜ਼ਲ ਲੈਣ ਆਏ ਆ, ਪੈਲੀਆਂ ਵਾਹੁਣੀਆਂ ਨੇ ਤੇ ਪੈਲੀਆਂ ਵਾਹ ਕੇ ਆਪਣੀਆਂ ਤਿਆਰ ਕਰਨ ਡਏ ਆ ਝੋਨੇ ਵਾਸਤੇ।
ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ
ਨਹੀਂ, ਕੋਈ ਰੂਟੀਨ ਦਾ ਇੱਥੇ ਕੰਮ ਆ।
ਕੋਈ ਡਰ ਦਾ?
ਨਹੀਂ, ਡਰ ਕਾਹਦਾ ਵਾ? ਡਰ ਕਾਹਦੇ, ਡਰਨ ਵਾਲੀ ਕਿਹੜੀ ਗੱਲ ਆ? ਬਾਰਡਰ ਸਟੇਟ ਵਾ, ਡਰਨ ਵਾਲੀ ਇੱਥੇ ਕਿਹੜੀ ਗੱਲ ਵਾ? ਅਸੀਂ ਤੇ ਡਰ ਤੇ ਰੱਖਿਆ ਹੀ ਨਹੀਂ ਕਦੀ ਮਨ ਦੇ ਵਿੱਚ, ਸਾਡੇ ਗੁਰੂ ਸਾਹਿਬ ਨੇ ਨਹੀਂ ਰੱਖਿਆ, ਅਸੀਂ ਕਾਹਦਾ ਰੱਖਣਾ?
ਬਹੁਤ ਵਧੀਆ ਜੀ। ਗੁਰੂ ਦਾ ਥਾਪੜਾ ਲੈ ਕੇ ਜਿਹੜਾ ਆ ਪੰਜਾਬ ਦੇ ਲੋਕ ਬਿਲਕੁਲ ਵੀ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੇ। ਉਹ ਲਗਾਤਾਰ ਜਿਹੜਾ ਆ ਤਸਵੀਰਾਂ 'ਚ ਜਿਹੜਾ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਪਏ ਆ ਕਿ ਮਾਹੌਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜਾ ਆ ਪੰਪ ਦੇ ਉੱਤੇ ਜਿਹੜੀ ਇਹ ਭੀੜ ਭੜਾਕਾ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਲੱਗਿਆ ਹੋਇਆ ਆ। ਤਸਵੀਰਾਂ ਜਿਹੜੀਆਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਕਿਤੇ ਨਾ ਕਿਤੇ ਜਿਹੜਾ ਆ ਲੋਕ ਤੰਗ ਪਰੇਸ਼ਾਨ ਵੀ ਹੋ ਰਹੇ ਆ। ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਹਰ ਤਰ੍ਹਾਂ ਦਾ ਜਿਹੜਾ ਆ ਵੱਖ ਤੋਂ ਵੱਖ ਜਿਹੜੇ ਨੇ ਵਿਚਾਰ ਇੱਥੇ ਦੇਖਣ ਨੂੰ ਮਿਲੇ ਨੇ। ਬਹੁਤ ਸਾਰੇ ਲੋਕਾਂ ਦੇ ਵਿਚਾਰ ਅਸੀਂ ਲਏ ਨੇ ਤੇ ਹਰ ਬੰਦੇ ਦਾ ਜਿਹੜਾ ਆਪਣਾ ਆਪਣਾ ਵਿਚਾਰ ਹੈ। ਕੋਈ ਕਹਿ ਰਿਹਾ ਜੰਗ ਨਹੀਂ ਲੱਗਣੀ ਚਾਹੀਦੀ, ਕੋਈ ਕਹਿ ਰਿਹਾ ਜੰਗ ਲੱਗਣੀ ਚਾਹੀਦੀ ਹੈ ਤੇ ਕਈਆਂ ਨੇ ਕਿਹਾ ਕਿ ਮੋਦੀ ਨੇ ਵਧੀਆ ਕੀਤਾ ਜਿਹੜਾ ਕਿ ਆਪਣੇ ਹਿੰਦੂ ਭਰਾਵਾਂ ਦਾ ਜਿਹੜਾ ਆ ਬਦਲਾ ਲੈ ਕੇ ਜਿਹੜਾ ਆ ਉਹ ਜਿਹੜਾ ਆ ਵਧੀਆ ਕੀਤਾ ਆ ਤੇ ਜਿਹੜੀਆਂ ਪਾਕਿਸਤਾਨ ਦੇ ਵਿੱਚ 9 ਟਿਕਾਣਿਆਂ ਨੂੰ ਜਿਹੜਾ ਤਬਾਹ ਕੀਤਾ ਆ, ਉਹਦੇ ਉੱਤੇ ਕਿਤੇ ਨਾ ਕਿਤੇ ਬਹੁਤ ਲੋਕ ਜਿਹੜੇ ਖੁਸ਼ ਵੀ ਨੇ। ਸਾਡੇ ਨਾਲ ਹੋਰ ਵੀ ਵੀਰ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿਸ ਤਰ੍ਹਾਂ ਲੱਗਦਾ ਪਿਆ ਮਾਹੌਲ?
ਵਧੀਆ ਲੱਗਦਾ ਰਿਹਾ।
ਵਧੀਆ ਲੱਗ ਰਿਹਾ। ਜਿਹੜਾ ਕਿ ਜੰਗ ਦਾ ਮਾਹੌਲ ਜਿਹੜਾ ਕ੍ਰੀਏਟ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਉਹ ਜੰਗ ਦਾ ਗ੍ਰੇਡ ਵੇਖੋ ਭਾਜੀ, ਇਹ ਤੇ ਸਰਕਾਰਾਂ ਦੇ ਕੰਮ ਨੇ, ਠੀਕ ਹੈ ਨਾ? ਆਪਣਾ ਤਾਂ ਕੰਮ ਆ ਹਿਫਾਜ਼ਤ ਕਰਨਾ, ਠੀਕ ਹੈ ਨਾ? ਇਹ ਹੁਣ ਅਸੀਂ ਆਪਣਾ ਸੌਦਾ ਪੱਤਾ ਪਾਉਣ ਡੇ ਹਾਂ, ਡੀਜ਼ਲ ਡਾਲ ਖਾਣ ਡੇ ਹਾਂ।
ਅੱਛਾ, ਕਿਸਾਨੀ ਦੀਆਂ ਪੂਰੀਆਂ ਤਿਆਰੀਆਂ ਨੇ।
ਤਿਆਰੀ ਤਾਂ ਹੈਗੀ ਆ, ਇਹ ਤਾਂ ਪਰਮੇਸ਼ਰ ਦੇ ਹੱਥ 'ਚ ਆ ਸਾਰਾ ਕੁਛ।
ਬਹੁਤ ਵਧੀਆ ਜੀ। ਵੀਰ ਜੀ ਨੇ ਇੱਕ ਗੱਲ ਕਹਿਤੀ ਵੀ ਸਾਰਾ ਕੁਝ ਪਰਮੇਸ਼ਵਰ ਦੇ ਹੱਥ ਆ, ਜੋ ਹੋਣਾ ਆ ਉਹ ਪਹਿਲਾਂ ਹੀ ਲਿਖ ਘੱਤਿਆ ਆ, ਉਹ ਤਾਂ ਹੋ ਕੇ ਰਹਿਣਾ ਆ। ਲਗਾਤਾਰ ਜਿਹੜੀਆਂ ਅਸੀਂ ਇੱਕ ਪੰਪ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਨਤਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਲੋਕ ਕੀ ਕਹਿਣਾ ਚਾਹੁੰਦੇ ਨੇ, ਉਸ ਹਿਸਾਬ ਨਾਲ ਅਸੀਂ ਤੁਹਾਡੇ ਤੱਕ ਲੋਕਾਂ ਦੇ ਵਿਚਾਰ ਪਹੁੰਚਾਏ ਨੇ। ਜੰਗ ਜਿਹੜੀ ਹੈ ਉਹ ਫਿਲਹਾਲ ਜਿਹੜੀ ਹੈ ਇਹ ਸਟ੍ਰਾਈਕ ਦਿੱਤੀ ਗਈ ਹੈ ਭਾਰਤ ਵੱਲੋਂ, ਪਾਕਿਸਤਾਨ ਦੀਆਂ ਜਿਹੜੀਆਂ 9 ਜਿਹੜੇ ਟਿਕਾਣੇ ਸੀ ਉਹਨਾਂ ਨੂੰ ਉਡਾ ਦਿੱਤਾ ਗਿਆ ਆ। ਬਹੁਤ ਸਾਰੇ ਲੋਕਾਂ ਦਾ ਵਿਚਾਰ ਇਹ ਆ ਵੀ ਚੰਗਾ ਕੀਤਾ, ਵਧੀਆ ਹੋਇਆ, ਬਦਲਾ ਲੈ ਲਿਆ ਗਿਆ ਆ ਤੇ ਕਈ ਲੋਕ ਕਹਿ ਰਹੇ ਆ ਵੀ ਜੰਗ ਜਿਹੜਾ ਆ ਉਹ ਕਿਸੇ ਗੱਲ ਦਾ ਵੀ ਜਿਹੜਾ ਹੱਲ ਨਹੀਂ ਹੈਗਾ। ਤੁਸੀਂ ਦੇਖਦੇ ਪਏ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।